ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV Punjab ਦਾ ਪ੍ਰੋਗਰਾਮ Khabaran Te Jhat। ਅੱਜ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਵੇਗੀ ਦਿੱਲੀ ਵਿਧਾਨ ਸਭਾ ਚੋਣਾਂ ਦੀ, ਕਿਉਂਕਿ ਪੰਜ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ, ਚੋਣਾਂ ਹੋਣਗੀਆਂ ਤੇ ਅੱਠ ਜਿਹੜੀ ਫਰਵਰੀ ਹੈ ਉਸ ਦੇ ਨਤੀਜੇ ਐਲਾਨੇ ਜਾਣਗੇ। ਪਰ ਇੱਥੇ ਪੰਜਾਬ ਦੇ ਲਈ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਉਦੋਂ ਖਾਸ ਹੋ ਜਾਂਦੀਆਂ ਨੇ ਜਦੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ, ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿਧਾਇਕਾਂ ਨੂੰ ਜਾਂ ਪੰਜਾਬ ਦੇ ਜਿਹੜੇ ਅਹੁਦੇਦਾਰ ਨੇ, ਮੰਤਰੀ ਨੇ, ਕਿ ਜੇਕਰ ਦਿੱਲੀ ਜਿੱਤਾਂਗੇ ਤਾਂ ਪੰਜਾਬ ਦੇ ਵਿੱਚ ਸਤਾਈ ਦੀ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ। ਕਿਤੇ ਨਾ ਕਿਤੇ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਉਹਨਾਂ ਦਾ ਸੈਮੀਫਾਈਨਲ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਨੇ। ਹੁਣ ਵੇਖਣਾ ਖਾਸ ਇਹੀ ਹੋਵੇਗਾ ਕਿ ਇਹਨਾਂ ਦੇ ਉੱਤੇ ਨਤੀਜੇ ਕੀ ਆਉਂਦੇ ਨੇ। ਤੇ ਇਸ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ ਪੁਆਧ ਟੀਵੀ ਪੰਜਾਬ ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਆਮ ਆਦਮੀ ਪਾਰਟੀ ਦੀ ਦਿੱਲੀ ਲੀਡਰਸ਼ਿਪ ਦੇ ਵੱਲੋਂ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ, ਮੀਟਿੰਗਾਂ ਕੀਤੀ ਜਾਂਦੀਆਂ ਲਗਾਤਾਰ, ਉਹਨਾਂ ਦੇ ਵਿੱਚ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਜੇਕਰ ਦਿੱਲੀ ਜਿੱਤਾਂਗੇ ਤਾਂ ਦੋ ਹਜ਼ਾਰ ਸਤਾਈ ਜਿੱਤੀ ਜਾਵੇਗੀ ਜੀ। ਕਿਵੇਂ ਦੇਖਦੇ ਹੋ ਜੀ?
ਮਨਦੀਪ ਜੀ, ਬਿਲਕੁਲ ਤੁਸੀਂ ਦਰੁਸਤ ਫਰਮਾ ਰਹੇ ਹੋ। ਦਿੱਲੀ ਵਾਕਈ ਪੰਜਾਬ ਦਾ ਸੈਮੀਫਾਈਨਲ ਹੈ ਜੇ ਕਹਿ ਸਕੀਏ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵੀ ਹੈ ਤੇ ਇੱਥੇ ਵੀ ਹੈ।
ਜੀ।
ਸ਼ੁਰੂ ਹੋ ਜਾਣਗੀਆਂ ਸਤਾਰਾਂ ਤਰੀਕ ਤੋਂ ਨਾਮਜ਼ਦਗੀਆਂ, ਸੱਤਰ ਸੀਟਾਂ ਨੇ, ਬਹੁਮਤ ਲਈ ਛੱਤੀ ਦਾ ਅੰਕੜਾ ਚਾਹੀਦਾ ਹੈ।
ਬਿਲਕੁਲ ਜੀ।
ਅਠਾਰਾਂ ਜਨਵਰੀ ਨੂੰ ਕਾਗਜ਼ਾਂ ਦੀ ਪੜਤਾਲ ਹੋਣੀ ਹੈ, ਵੀਹ ਜਨਵਰੀ ਨੂੰ ਕਾਗਜ਼ ਵਾਪਸ ਹੋਣਗੇ ਤੇ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ, ਅੱਠ ਫਰਵਰੀ ਨੂੰ ਨਤੀਜੇ ਆਉਣਗੇ।
ਜੀ।
ਇੱਕ ਕਰੋੜ ਪਚਵੰਜਾ ਲੱਖ ਦੇ ਕਰੀਬ ਵੋਟਰ ਨੇ ਦਿੱਲੀ 'ਚ ਤੇ ਸਤਾਰਾਂ ਹਜ਼ਾਰ ਤੋਂ ਵੱਧ ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਤੇਰਾਂ ਹਜ਼ਾਰ ਤੋਂ ਵੱਧ ਵੋਟਾਂ ਪੈਣ ਲਈ।
ਜੀ। ਹੂੰ। ਜੀ। ਜੀ
ਕੱਲ੍ਹ ਜਿਹੜੇ ਹੈਗੇ ਨੇ ਮੁੱਖ ਚੋਣ ਕਮਿਸ਼ਨਰ ਭਾਰਤ ਦੇ ਰਜੀਵ ਕੁਮਾਰ, ਕਮਿਸ਼ਨਰ ਗਿਆਨੇਸ਼ ਕੁਮਾਰ ਤੇ ਸੁਖਬੀਰ ਸਿੰਘ ਸੰਧੂ, ਇਹਨਾਂ ਨੇ ਕੱਲ੍ਹ ਐਲਾਨ ਕੀਤਾ ਹੈ ਵਿਧਾਨ ਸਭਾ ਦੀ ਦਿੱਲੀ ਚੋਣਾਂ ਦਾ।
ਜੀ।
ਪਿਛਲੇ ਦੋ ਟਰਮਾਂ ਤੋਂ ਲਗਾਤਾਰ ਮਨਦੀਪ ਜੀ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ
ਜੀ।
ਤੇ ਪੂਰਨ ਬਹੁਮਤ ਨਾਲ ਲਗਾਤਾਰ ਦਿੱਲੀ ਨੂੰ ਜਿੱਤਦੀ ਆ ਰਹੀ ਹੈ।
ਹੂੰ।
ਇਸ ਵੇਰ ਕੀ ਜਿਹੜੀ ਹੈਗੀ ਹੈ ਉਹ ਹੈਟ੍ਰਿਕ ਲਗਾਊਗੀ ਆਮ ਆਦਮੀ ਪਾਰਟੀ ਦਿੱਲੀ 'ਚ,
ਹੂੰ।
ਇਹ ਦੇਖਣ ਵਾਲੀ ਗੱਲ ਹੈ ਤੇ ਇਹਦਾ ਉਦੋਂ ਪਤਾ ਲੱਗੂਗਾ ਜਦੋਂ ਅੱਠ ਫਰਵਰੀ ਨੂੰ ਨਤੀਜੇ ਆਉਣਗੇ।
ਜੀ।
ਕਿਉਂਕਿ ਪਿਛਲੇ ਸਮਿਆਂ 'ਚ ਦਿੱਲੀ ਜਿਹੜੀ ਆਮ ਆਦਮੀ ਪਾਰਟੀ ਦੀ ਇਹ ਜਿਹੜੀ ਟਰਮ ਲੰਘੀ ਹੈ, ਇਹਦੇ 'ਚ ਬਹੁਤ ਸਾਰੇ ਸਰਕਾਰ ਤੇ ਤਰ੍ਹਾਂ ਤਰ੍ਹਾਂ ਦੇ ਸਕੈਂਡਲਾਂ ਦੇ ਦੋਸ਼ ਲੱਗਦੇ ਰਹੇ ਨੇ। ਇਸ ਪਾਰਟੀ ਦੇ ਸੀਨੀਅਰ ਆਗੂ, ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਵੀ, ਮਨੀਸ਼ ਸਿਸੋਦੀਆ ਵੀ, ਸਾਰੇ ਲੰਮੀ ਲੰਮੀ ਲੰਮਾ ਲੰਮਾ ਸਮਾਂ ਜੇਲ੍ਹਾਂ ਕੱਟ ਕੇ ਆਏ ਨੇ ਤੇ ਮੈਨੂੰ ਲੱਗਦਾ ਕਿ ਵੋਟਰਾਂ ਦੇ ਉਸ ਪ੍ਰਤੀ ਇਹਨਾਂ ਨੂੰ ਜਵਾਬ ਦੇਣੇ ਪੈਣਗੇ।
ਬਿਲਕੁਲ।
ਦਿੱਲੀ 'ਚ। ਹਾਲਾਂਕਿ ਬਹੁਤ ਇੱਕ ਧਾਰਮਿਕ ਪੱਤਾ ਖੇਡਿਆ ਇਸ ਵਾਰ ਆਮ ਆਦਮੀ ਪਾਰਟੀ ਨੇ ਕਿ ਗ੍ਰੰਥੀਆਂ ਨੂੰ ਤੇ ਪੁਜਾਰੀਆਂ ਨੂੰ ਅਠਾਰਾਂ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ ਜਦੋਂ ਸਾਡੀ ਸਰਕਾਰ ਆਊਗੀ।
ਹੂੰ।
ਤੇ ਹੁਣ ਲੋਕ ਇਹ ਵੀ ਪੁੱਛਦੇ ਨੇ ਤੇ ਖਾਸ ਕਰਕੇ ਵਿਰੋਧੀ, ਕਿਉਂਕਿ ਜਿਹੜਾ ਉੱਥੇ ਤਿਕੋਣਾ ਮੁਕਾਬਲਾ ਹੋਣਾ ਹੈ ਮਨਦੀਪ ਜੀ, ਭਾਰਤੀ ਜਨਤਾ ਪਾਰਟੀ ਦਾ ਤੇ ਕਾਂਗਰਸ ਪਾਰਟੀ ਦਾ।
ਜੀ,
ਕਾਂਗਰਸ ਪਾਰਟੀ ਦੀ ਵੀ ਕਿਸੇ ਵੇਲੇ ਉੱਥੇ ਲਗਾਤਾਰ ਪੰਜ ਵੇਰ ਸਰਕਾਰ ਰਹੀ ਸੀ, ਸ਼ੀਲਾ ਦੀਕਸ਼ਤ ਉਹਦੇ ਮੁੱਖ ਮੰਤਰੀ ਰਹੇ ਦਿੱਲੀ 'ਚ।
ਹੂੰ।
ਇਸ ਕਰਕੇ ਹੁਣ ਲੋਕ ਪੁੱਛਦੇ ਨੇ ਕਿ ਭਾਈ ਤੁਸੀਂ ਗ੍ਰੰਥੀਆਂ ਨੂੰ ਤਾਂ ਅਠਾਰਾਂ ਅਠਾਰਾਂ ਹਜ਼ਾਰ ਦੇਣ ਦੀ ਗੱਲ ਕਰ ਰਹੇ ਹੋ, ਪੁਜਾਰੀਆਂ ਨੂੰ ਅਠਾਰਾਂ ਅਠਾਰਾਂ ਦੇਣ ਹਜ਼ਾਰ ਦੇਣ ਦੀ ਗੱਲ ਕਰ ਰਹੇ ਹੋ, ਪੰਜਾਬ ਦੀਆਂ ਮਹਿਲਾਵਾਂ ਨੂੰ ਤਾਂ ਤੁਸੀਂ ਹਜ਼ਾਰ ਰੁਪਇਆ ਦੇਣਾ ਸੀ, ਉਹ ਤਾਂ ਤੁਸੀਂ ਦਿੱਤਾ ਨਹੀਂ।
ਜੀ। ਜੀ।
ਤੇ ਇੱਕ ਪਾਸੇ ਤੁਸੀਂ ਕਹਿੰਦੇ ਹੋ ਦਿੱਲੀ ਮਾਡਲ, ਸਾਡਾ ਪੰਜਾਬ 'ਚ ਦਿੱਲੀ ਮਾਡਲ ਚਲਾਇਆ ਜਾ ਰਿਹਾ, ਅਸੀਂ ਦਿੱਲੀ ਦੀ ਤਰਜ਼ ਤੇ ਸਾਰੇ ਕੰਮ ਕਰ ਰਹੇ ਹਾਂ। ਤੇ ਵੈਸੇ ਵੀ ਦਿੱਲੀ ਦਾ ਕਿੰਨਾ ਦਖਲ ਹੈ ਪੰਜਾਬ 'ਚ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਉਹਨਾਂ ਦੇ ਬਾਕੀ, ਚਾਹੇ ਉਹ ਰਾਜ ਸਭਾ ਦੇ ਮੈਂਬਰਾਂ ਦੀ ਚੋਣ ਹੋਣੀ ਹੋਵੇ, ਚਾਹੇ ਚੇਅਰਮੈਨੀਆਂ ਵੰਡਣੀਆਂ ਹੋਣ, ਚਾਹੇ ਮਿਨਿਸਟਰੀਆਂ ਦੇਣੀਆਂ ਹੋਣ, ਚਾਹੇ ਵਿਭਾਗ ਵੰਡਣੇ ਹੋਣ, ਅਰਵਿੰਦ ਕੇਜਰੀਵਾਲ ਦੇ ਸਿਫਾਰਸ਼ ਤੋਂ ਬਿਨਾਂ ਤਾਂ ਪੱਤਾ ਨਹੀਂ ਹਿੱਲ ਰਿਹਾ ਪੰਜਾਬ 'ਚ ਕੋਈ।
ਹੂੰ। ਜੀ। ਬਿਲਕੁਲ।
ਇਸ ਕਰਕੇ ਹੁਣ ਜਿਹੜਾ ਦਿੱਲੀ ਹੈ ਆਮ ਆਦਮੀ ਪਾਰਟੀ ਲਈ ਬਹੁਤ ਇਸ ਵਾਰ ਜਿਹੜਾ ਫਸਵਾਂ ਮੁਕਾਬਲਾ ਦਿੱਲੀ ਹੋਣ ਜਾ ਰਿਹਾ
ਜੀ।
ਕਿਉਂਕਿ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੇ ਕਮਾਨ ਆਪਣੇ ਹੱਥ 'ਚ ਲੈ ਲਈ। ਉਹ ਲਗਾਤਾਰ ਕੇਜਰੀਵਾਲ ਦੇ ਨਿਸ਼ਾਨੇ ਕੱਸ ਰਹੇ ਨੇ। ਦੋ ਦਿਨ ਪਹਿਲਾਂ ਮੈਟਰੋ ਦੇ ਉਦਘਾਟਨ ਵੇਲੇ ਬਹੁਤ ਕੁਝ ਬੋਲੇ ਪ੍ਰਧਾਨ ਮੰਤਰੀ ਦੇਸ਼ ਦੇ ਅਰਵਿੰਦ ਕੇਜਰੀਵਾਲ ਬਾਰੇ।
ਜੀ।
ਤੇ ਦਿੱਲੀ 'ਚ ਭਾਵੇਂ ਵੀ ਇੰਡੀਆ ਗੱਠਜੋੜ ਬਣਿਆ ਹੋਇਆ, ਉਹਦੇ 'ਚ ਆਮ ਆਦਮੀ ਪਾਰਟੀ ਵੀ ਸ਼ਾਮਲ ਸੀ ਲੋਕ ਸਭਾ, ਪਰ ਜਿਹੜਾ ਦਿੱਲੀ 'ਚ ਇਸ ਵੇਰ ਕਾਂਗਰਸ ਤੇ ਆਮ ਆਦਮੀ ਪਾਰਟੀ ਅਲੱਗ-ਅਲੱਗ ਚੋਣਾਂ ਲੜ ਰਹੀਆਂ ਨੇ, ਹਰਿਆਣੇ 'ਚ ਵੀ ਪਿੱਛੇ ਅਲੱਗ-ਅਲੱਗ ਲੜੀਆਂ ਨੇ। ਸੋ ਇਸ ਕਰਕੇ ਜਿਹੜਾ ਹੁਣ ਹੁਣ ਜਿਹੜਾ ਮੁਕਾਬਲਾ ਹੋਣਾ ਹੈ ਦਿੱਲੀ 'ਚ, ਇਹ ਬਹੁਤ ਟਫ ਹੋਏਗਾ। ਤੇ ਤੁਸੀਂ ਠੀਕ ਕਹਿ ਰਹੇ ਸੀ ਪਹਿਲਾਂ ਕਿ ਜਿਹੜਾ ਇਹ ਹੋਣਾ ਹੈ ਸੈਮੀਫਾਈਨਲ ਹੈ ਪੰਜਾਬ ਦਾ। ਦੇਖੋ, ਇੱਕ ਤਾਂ ਪੰਜਾਬ ਲਈ ਕਾਫੀ ਕੁਝ, ਪੰਜਾਬ ਸਰਕਾਰ ਲਈ, ਪੰਜਾਬ ਦੇ ਐਮ ਐਲ ਏ, ਪੰਜਾਬ ਦੇ ਵਿਧਾਇਕਾਂ ਨੂੰ ਨੰਬਰ ਇੱਕ ਤਾਂ ਇਹ ਹੈ ਕਿ ਹੁਣ ਉਹਨਾਂ ਨੂੰ ਦਿੱਲੀ ਡੇਰੇ ਲਾਣੇ ਪੈਣਗੇ। ਕਹਿਣ ਤੋਂ ਭਾਵ ਕਿ ਪੰਜ ਫਰਵਰੀ ਤੱਕ ਘੱਟੋ ਘੱਟ ਇੱਕ ਮਹੀਨਾ ਤਾਂ ਹੁਣ ਪੰਜਾਬ ਦੀ ਸਾਰੀ ਸਰਕਾਰ ਦਿੱਲੀ 'ਚ ਜਾਏਗੀ, ਭਾਵੇਂ ਕੋਈ ਵਿਧਾਇਕ ਹੈ, ਭਾਵੇਂ ਕੋਈ ਚੇਅਰਮੈਨ ਹੈ, ਭਾਵੇਂ ਕੋਈ ਮਿਨਿਸਟਰ ਹੈ, ਸਾਰੇ ਦਿੱਲੀ ਜਾਣਗੇ। ਤੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਆਪਣੇ ਜਿਹੜੇ ਹੈਗੇ ਨੇ ਉਹ ਜੇਬਾਂ ਵੀ ਮੈਨੂੰ ਲੱਗਦਾ ਹੈ ਕਿ ਢਿੱਲੀਆਂ ਕਰਨੀਆਂ ਪੈਣਗੀਆਂ।
ਹੂੰ।
ਪਿਛਲੇ ਦਿਨੀ ਵੀ ਇੱਕ ਮੀਟਿੰਗ ਤੁਹਾਨੂੰ ਯਾਦ ਹੋਊਗਾ ਅਰਵਿੰਦ ਕੇਜਰੀਵਾਲ ਨੇ ਦਿੱਲੀ ਬੁਲਾਈ ਸੀ, ਤੇ ਉਸ ਮੀਟਿੰਗ 'ਚ ਸਾਰਿਆਂ ਦੇ ਜੁੰਮੇ ਕੋਈ ਨਾ ਕੋਈ ਜ਼ਰੂਰ ਫੰਡ ਲਾਇਆ ਹੋਊਗਾ, ਕਿਉਂਕਿ ਪੈਸਾ ਬਹੁਤ ਅਹਿਮ ਚੀਜ਼ ਹੁੰਦੀ ਹੈ ਚੋਣਾਂ ਲਈ। ਇਸ ਕਰਕੇ ਹੁਣ ਸਾਰੇ ਮੰਤਰੀਆਂ ਨੂੰ, ਚੇਅਰਮੈਨਾਂ ਨੂੰ ਤੇ ਵਿਧਾਇਕਾਂ ਨੂੰ ਮੈਨੂੰ ਲੱਗਦਾ ਹੈ ਕਿ ਦਿੱਲੀ ਜਾ ਕੇ ਫੰਡ ਵੀ ਦੇਣੇ ਪੈਣਗੇ ਜਿਹੜੀ ਇਹ ਚੋਣ ਹੋਣ ਜਾ ਰਹੀ ਹੈ।
ਜੀ। ਹੂੰ।
ਤੇ ਨੰਬਰ ਦੋ, ਉਹਨਾਂ ਨੂੰ ਸਾਰਾ ਸਮਾਂ ਜਿਹੜੇ ਸਾਰੇ ਵਰਕਰ ਨੇ, ਅਹੁਦੇਦਾਰ ਨੇ, ਸਾਰਿਆਂ ਨੂੰ ਦਿੱਲੀ ਰਹਿਣਾ ਪਊਗਾ ਹੁਣ ਪੰਜ ਫਰਵਰੀ ਤੱਕ, ਕਿ ਇੱਕ ਕਿਸਮ ਦੀ ਜਿਹੜੇ ਪੰਜਾਬ ਦਾ ਸਿਵਲ ਸਕੱਤਰੇਤ ਹੈ, ਪੰਜਾਬ ਦਾ ਸਕੱਤਰੇਤ ਹੈ, ਖਾਲੀ ਹੋ ਜਾਊਗਾ। ਹੁਣ ਸਾਰੇ ਮੰਤਰੀ, ਸਾਰੇ ਵਿਧਾਇਕ ਦਿੱਲੀ ਚਲੇ ਦਿੱਲੀ ਚਲੇ ਜਾਣਗੇ ਪੰਜ ਪੰਜ ਫਰਵਰੀ ਤੱਕ। ਤੇ ਜਦੋਂ ਤੱਕ ਜਦੋਂ ਤੱਕ ਨਤੀਜੇ ਨਹੀਂ ਆਉਂਦੇ ਉਦੋਂ ਤੱਕ ਉੱਥੇ ਰਹਿਣਗੇ ਫਿਰ, ਤੇ ਕਾਫੀ ਜ਼ੋਰ ਲਾਉਣਾ ਪਊਗਾ।
ਹੂੰ।
ਇਹ ਵੀ ਹੋ ਸਕਦਾ ਉਹਨਾਂ ਨੂੰ ਕੋਈ ਟਾਰਗੇਟ ਦੇ ਦਿੱਤਾ ਜਾਵੇ ਕਿ ਤੁਹਾਨੂੰ ਇਸ ਵਿਧਾਨ ਸਭਾ ਹਲਕੇ 'ਚ ਤੁਹਾਡੀ ਡਿਊਟੀ ਹੈ ਤੇ ਜੇ ਨਹੀਂ ਜਿੱਤਦੇ ਤਾਂ ਤੁਹਾਡਾ ਅਗਲਾ ਟਿਕਟ ਤੇ ਕਾਟਾ ਵੱਜ ਸਕਦਾ ਹੈ।
ਹੂੰ।
ਪੰਜਾਬ ਦੀ ਸਾਰੀ ਸਰਕਾਰ ਦਿੱਲੀ ਜਾਊਗੀ ਹੁਣ ਜਿਹੜੇ ਦਿੱਲੀ ਚੋਣਾਂ ਕਰਕੇ, ਤੇ ਬਿਲਕੁਲ ਸੈਮੀਫਾਈਨਲ ਹੋਏਗਾ। ਜੇ ਦਿੱਲੀ ਆਮ ਆਦਮੀ ਪਾਰਟੀ ਨਹੀਂ ਜਿੱਤਦੀ ਤਾਂ ਉਹਦਾ ਪੰਜਾਬ ਤੇ ਸਿੱਧਾ ਸਿੱਧਾ ਪ੍ਰਭਾਵ ਪਏਗਾ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਨੇ। ਜੇ ਦਿੱਲੀ 'ਚ ਆਮ ਆਦਮੀ ਪਾਰਟੀ ਹੈਟ੍ਰਿਕ ਲਗਾਉਂਦੀ ਹੈ ਤਾਂ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਇੱਕ ਨਵਾਂ ਉਤਸ਼ਾਹ, ਇੱਕ ਨਵਾਂ ਜੋਸ਼ ਜ਼ਰੂਰ ਮਿਲੇਗਾ। ਫਿਰ ਉਸ ਨਾਲ ਮਨਦੀਪ ਜੀ ਬਿਲਕੁਲ ਬਹੁਤ ਅਹਿਮ ਹੈ ਆਮ ਆਦਮੀ ਪਾਰਟੀ ਲਈ ਜਿਹੜੀਆਂ ਇਹ ਚੋਣਾਂ ਨੇ ਦਿੱਲੀ 'ਚ ਹੋਣ ਜਾ ਰਹੀਆਂ ਨੇ, ਤੇ ਦਿੱਲੀ ਜਿੱਤਣਾ ਆਮ ਆਦਮੀ ਪਾਰਟੀ ਦੀ ਆਪਣੀ ਹੋਂਦ ਨੂੰ ਸਾਫ਼ ਰੱਖਣ ਲਈ ਬਹੁਤ ਜ਼ਰੂਰੀ ਹੈ। ਜੇਕਰ ਇਸ ਵਾਰ ਦਿੱਲੀ ਨਹੀਂ ਜਿੱਤਦੀ ਆਮ ਆਦਮੀ ਪਾਰਟੀ ਤਾਂ ਫਿਰ ਵੀਹ ਸੌ ਸਤਾਈ ਪੰਜਾਬ ਵੀ ਬਹੁਤ ਮੁਸ਼ਕਲ ਹੋ ਜਾਵੇਗਾ ਉਹਨਾਂ ਲਈ।
ਜੀ।
ਸੋ ਬਹੁਤ ਜ਼ੋਰ ਲਗਾਉਣਗੇ ਤੇ ਹਰ ਹੀਲਾ ਵਰਤਣਗੇ ਪੰਜਾਬ ਵਾਲੇ।
ਹੂੰ।
ਆਪਣੀ ਜਿਹੜੀ ਪੰਜਾਬ ਵਾਲੀ ਸਰਕਾਰੀ ਮਸ਼ੀਨਰੀ ਹੈ ਉਹਦੀ ਵਰਤੋਂ ਵੀ ਦਿੱਲੀ ਜਾ ਕੇ ਹੋਊਗੀ। ਹੁਣ ਪਹਿਲਾਂ ਵੀ ਹੁੰਦੀ ਰਹੀ ਹੈ, ਜਦੋਂ ਦਿੱਲੀ 'ਚ ਕੋਈ ਪਾਰਟੀ ਦੇ ਫੰਕਸ਼ਨ ਹੁੰਦੇ ਰਹੇ ਨੇ ਤਾਂ ਪੰਜਾਬ ਦੀ ਪੁਲਿਸ ਜਾ ਕੇ ਉੱਥੇ ਸੁਰੱਖਿਆ ਦਿੰਦੀ ਰਹੀ ਹੈ, ਦਿੱਲੀ ਤੋਂ ਬਾਹਰ ਵੀ ਦਿੰਦੀ ਰਹੀ ਹੈ। ਆਪਾਂ ਨੂੰ ਸਾਰਿਆਂ ਨੂੰ ਯਾਦ ਹੋਊਗਾ ਰਾਜ ਸਭਾ ਦਾ ਮੈਂਬਰ ਰਾਘਵ ਚੱਢਾ ਦੇ ਵਿਆਹ ਵੇਲੇ ਸਾਰੀ ਪੰਜਾਬ ਦੀ ਪੁਲਿਸ ਕਿੱਥੇ ਗਈ ਸੀ ਸੁਰੱਖਿਆ ਦੇਣ ਲਈ।
ਜੀ।
ਸੋ ਇਸ ਕਰਕੇ ਬਹੁਤ ਅਹਿਮ ਹੈ ਤੇ ਪੰਜਾਬ ਦੀ ਸਾਰੀ ਸਰਕਾਰ, ਪੰਜਾਬ ਦੇ ਸਾਰੇ ਕੰਮ ਰੁਕ ਜਾਣਗੇ ਇੱਕ ਮਹੀਨੇ ਲਈ ਲਗਭਗ, ਸਾਰਿਆਂ ਦੀ ਡਿਊਟੀਆਂ ਦਿੱਲੀ ਲੱਗ ਜਾਣੀਆਂ, ਸਾਰੇ ਵਰਕਰ ਤੇ ਵਲੰਟੀਅਰ ਇਹਨਾਂ ਦੇ ਦਿੱਲੀ ਚਲੇ ਜਾਣਗੇ ਤੇ ਬਿਲਕੁਲ ਸੈਮੀਫਾਈਨਲ ਹੈ ਜਿਹੜਾ ਇਹ ਦਿੱਲੀ ਦਾ, ਦਿੱਲੀ 'ਚ ਹੋ ਰਿਹਾ ਹੈ ਚੋਣਾਂ ਪੰਜਾਬ ਲਈ ਸੈਮੀਫਾਈਨਲ ਹੋਣਗੀਆਂ। ਜੇ ਦਿੱਲੀ ਜਿੱਤਦੇ ਨੇ ਤਾਂ ਫਾਈਨਲ 'ਚ ਪ੍ਰਵੇਸ਼ ਕਰ ਸਕਦੇ ਨੇ, ਜੇ ਦਿੱਲੀ ਹਾਰਦੇ ਨੇ ਤਾਂ ਫਿਰ ਉਹ ਉੱਥੋਂ ਹੀ ਘਰ ਵਾਪਸੀ ਹੋ ਜੂਗੀ ਤੇ ਫਿਰ ਪੰਜਾਬ 'ਚ ਵੀ ਵੀਹ ਸੌ ਸਤਾਈ ਆਮ ਆਦਮੀ ਪਾਰਟੀ ਲਈ ਕੋਈ ਸੌਖਾ ਨਹੀਂ ਰਹੇਗਾ।
ਬਿਲਕੁਲ, ਕਿਉਂਕਿ ਚੀਲਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਸੀ ਗਿਆਰਾਂ ਸੌ ਰੁਪਏ ਦੀ, ਹਜ਼ਾਰ ਰੁਪਇਆ ਜਿਹੜਾ ਮਹਿਲਾ ਦੇ ਖਾਤਿਆਂ ਦੇ ਵਿੱਚ ਆਉਣਾ ਸੀ, ਔਰਤਾਂ ਦੇ ਖਾਤਿਆਂ ਦੇ ਵਿੱਚ ਆਉਣਾ ਸੀ। ਹੁਣ ਤਾਂ ਕੇਜਰੀਵਾਲ ਕਹਿੰਦੇ ਵੀ ਜਦੋਂ ਦੁਬਾਰੇ ਸਰਕਾਰ ਬਣੂਗੀ, ਕਹਿੰਦੇ ਵੀ ਅਸੀਂ ਹੁਣ ਹਜ਼ਾਰ ਜਾਂ ਗਿਆਰਾਂ ਸੌ ਨਹੀਂ, ਹੁਣ ਤਾਂ ਇੱਕੀ ਸੌ ਪਾਵਾਂਗੇ ਅਸੀਂ।
ਜੀ ਜੀ
ਨਾ ਤਾਂ ਦਿੱਲੀ ਦੇ ਵਿੱਚ ਦਿੱਤਾ ਹਾਲੇ ਤੱਕ, ਨਾ ਪੰਜਾਬ ਦੇ ਵਿੱਚ ਦਿੱਤਾ। ਹੁਣ
ਪਰ ਇਵੇਂ ਹੈ ਮਨਦੀਪ ਜੀ, ਵਿਸ਼ਵਾਸ ਕੌਣ ਕਰੇਗਾ? ਹੁਣ ਇੱਕੀ ਸੌ ਤਾਂ ਤੁਸੀਂ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਅਗਲੇ ਕਹਿਣਗੇ ਤੁਹਾਤੋਂ ਹਜ਼ਾਰ ਤਾਂ ਦਿੱਤਾ ਨਹੀਂ ਗਿਆ।
ਹੂੰ। ਚੀਲਾ ਸਾਹਿਬ ਚੀਲਾ ਸਾਹਿਬ ਇੱਕੀ ਸੌ ਤਾਂ ਇਹ ਦੇ ਰਹੇ ਨੇ, ਦੂਜੇ ਪਾਸੇ ਕਾਂਗਰਸ ਦੇ ਵੱਲੋਂ ਵੀ ਪੱਚੀ ਸੌ ਕਰਤਾ ਜੀ।
ਬਿਲਕੁਲ ਜੀ, ਇਹ ਸਾਰੀਆਂ ਪਾਰਟੀਆਂ ਤਾਂ ਦੇਖੋ ਵੋਟਾਂ ਦਾ ਰਾਜ ਹੈ, ਰਿਉੜੀਆਂ ਵੰਡਦੀਆਂ ਨੇ, ਪਰ ਇਹ ਬਹੁਤ ਜਿਹੜਾ ਕਿਸੇ ਵੀ ਦੇਸ਼ ਲਈ, ਕਿਸੇ ਵੀ ਰਾਜ ਲਈ ਆਰਥਿਕਤਾ ਪੱਖੋਂ ਬਹੁਤ ਇਹ ਨੁਕਸਾਨਦਾਇਕ ਹੁੰਦੀਆਂ ਨੇ ਇਹ ਚੀਜ਼ਾਂ।
ਹੂੰ।
ਬਹੁਤ ਸੋਚ ਸਮਝ ਕੇ ਅਜਿਹੇ ਬਿਆਨ ਦੇਣੇ ਚਾਹੀਦੇ ਨੇ। ਪੰਜਾਬ ਦੀ ਤਾਂ ਆਰਥਿਕਤਾ ਦਾ ਇਹ ਹਾਲ ਹੈ ਕਿ ਪੰਜਾਬ ਸਰਕਾਰ ਨੂੰ ਮੁਲਾਜ਼ਮਾਂ ਦੀ ਤਨਖਾਹ ਦੇਣ ਲਈ ਪੈਸੇ ਲੈਣੇ ਪੈ ਰਹੇ ਨੇ, ਕਰਜ਼ਾ ਲੈਣਾ ਪੈ ਰਿਹਾ, ਤੇ ਕਰਜ਼ੇ ਦੀਆਂ ਕਿਸ਼ਤਾਂ ਭਰਨ ਲਈ ਕਰ ਸਿਰਫ ਵਿਆਜ ਵਿਆਜ ਭਰਨ ਲਈ ਪੰਜਾਬ ਤੇ ਸਿਰ ਇੰਨਾ ਕਰਜ਼ਾ ਚੜ੍ਹ ਚੁੱਕਾ ਹੈ ਕਿ ਪੰਜਾਬ ਦੇ ਕਰਜ਼ੇ ਦਾ ਵਿਆਜ ਭਰਨ ਲਈ ਵੀ ਪੰਜਾਬ ਸਰਕਾਰ ਨੂੰ ਕਰਜ਼ਾ ਲੈਣਾ ਪੈ ਰਿਹਾ।
ਜੀ। ਹੂੰ।
ਸੋ ਅਜਿਹੀ ਸਥਿਤੀ 'ਚ ਜਦੋਂ ਅਜਿਹੀਆਂ ਸਕੀਮਾਂ ਤੇ ਅਜਿਹੇ ਐਲਾਨ ਕੀਤੇ ਜਾਂਦੇ ਨੇ, ਜਿਹੜਾ ਹੈਗਾ ਸੂਬੇ ਦੀ ਆਰਥਿਕਤਾ ਉਹਦੇ ਲਈ ਬਹੁਤ ਨੁਕਸਾਨਦੇਹ ਹੁੰਦੀ ਹੈ। ਜੇ ਪੈਸਾ ਹੈ ਹੀ ਨਹੀਂ ਤੁਹਾਡੀ ਜੇਬ 'ਚ ਤਾਂ ਤੁਸੀਂ ਦਓਗੇ ਕਿੱਥੋਂ?
ਬਿਲਕੁਲ।
ਇਹ ਬਹੁਤ ਕੁਝ ਸੋਚ ਵਿਚਾਰ ਕੇ ਅਜਿਹੇ ਦਾਅਵੇ ਕਰਨੇ ਚਾਹੀਦੇ ਨੇ ਸਰਕਾਰਾਂ ਨੂੰ, ਨਹੀਂ ਤਾਂ ਨਹੀਂ ਕਰਨੇ ਚਾਹੀਦੇ। ਇਹਦਾ ਕੋਈ ਕੋਈ ਬਹੁਤੇ ਮਾਇਨੇ ਨਹੀਂ ਰੱਖਦੇ, ਪਰ ਦੁਬਾਰਾ ਲੋਕ ਨਹੀਂ ਵਿਸ਼ਵਾਸ ਕਰਦੇ। ਹੁਣ ਜੇ ਇੱਕ ਵਾਰੀ ਇੱਕ ਹਜ਼ਾਰ ਨਹੀਂ ਦਿੰਦੇ ਤਾਂ ਜਾਂ ਪਿੱਛੋਂ ਜਾ ਕੇ ਦਿੰਦੇ ਵੀ ਨੇ, ਦੇਣਗੇ ਲਾਸਟ ਦੇ ਦਿਨਾਂ 'ਚ ਜਾ ਕੇ, ਹੋ ਸਕਦਾ ਛੇ ਮਹੀਨੇ ਪਹਿਲਾਂ ਪਾ ਵੀ ਦੇਣ, ਪਰ ਉਹਦਾ ਕੋਈ ਜ਼ਿਆਦਾ ਅਸਰ ਨਹੀਂ ਹੋਏਗਾ ਮਨਦੀਪ ਜੀ।
ਜੀ। ਬਿਲਕੁਲ। ਪਰ ਚੀਮਾ ਸਾਹਿਬ, ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਮਿਲਾਵਟਖੋਰੀ ਤੇ ਮੁਫਤਖੋਰੀ ਨੇ ਪੰਜਾਬ ਨੂੰ ਬਰਬਾਦ ਕਰਤਾ, ਕਿਉਂਕਿ ਜਿਹੜੀ ਮੁਫਤਖੋਰੀ ਨੇ ਤਾਂ ਪੰਜਾਬ ਨੂੰ ਆਰਥਿਕ ਪੱਖੋਂ ਵਾਂਝਾ ਕਰਤਾ, ਜਿਸ ਤਰ੍ਹਾਂ ਜੋ ਹਾਲਾਤ ਬਣੇ ਹੋਏ ਨੇ। ਮਿਲਾਵਟਖੋਰੀ ਨੇ ਪੰਜਾਬ ਦੇ ਵਿੱਚ ਸਿਹਤ ਦੇ ਉੱਤੇ ਬਹੁਤ ਅਸਰ ਪਾਇਆ। ਇਹ ਕਿਤੇ ਨਾ ਕਿਤੇ ਬੜੇ ਗੰਭੀਰ ਜਿਹੜੇ ਮੁੱਦੇ ਨੇ ਪੰਜਾਬ ਦੇ ਵਿੱਚ, ਮਿਲਾਵਟਖੋਰੀ ਤੇ ਮੁਫਤਖੋਰੀ। ਜੇਕਰ ਇਹਨਾਂ ਦੇ ਉੱਤੇ ਸਰਕਾਰਾਂ ਦੇ ਵੱਲੋਂ ਇਸੇ ਤਰ੍ਹਾਂ, ਜਿਵੇਂ ਹੁਣ ਦੇਖੋ ਦੀਵਾਲੀ ਦੇ ਲਾਗੇ ਭਾਗੇ ਆਪਾਂ ਦੇਖਦੇ ਹਾਂ ਤਾਂ ਕਿੰਨੇ ਸੈਂਪਲ ਲਏ ਜਾਂਦੇ ਆ, ਪਰ ਜਿਉਂ ਦੇ ਤਿਉਂ ਉੱਦਾਂ ਹੀ ਖੜ੍ਹੇ ਰਹਿੰਦੇ ਨੇ। ਜਦੋਂ ਬਾਹਰ ਦੇ ਦੁਕਾਨਾਂ ਦੇ ਉੱਤੇ ਜਿਵੇਂ ਮਿਲਾਵਟਖੋਰੀ ਆ ਰਹੀ ਹੈ ਜਾਂ ਫਿਰ ਮੁਫਤਖੋਰੀ ਦੀ ਗੱਲ ਕਰ ਲਈ ਤਾਂ ਮੁਫਤਖੋਰੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੁਣ ਬਿਜਲੀ ਦੇ ਬਿੱਲ ਦੀ ਗੱਲ ਕਰ ਲਈ, ਜਿਸ ਤਰ੍ਹਾਂ ਫ੍ਰੀ ਕੀਤੇ ਹੋਏ ਨੇ, ਉਹਦੇ ਕਰਕੇ ਵੀ ਕਹਿੰਦੇ ਉਹਨਾਂ ਦੇ ਉੱਤੇ ਅਸਰ ਪੈ ਰਿਹਾ। ਕਿਉਂਕਿ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਇਹਦੇ ਖਿਲਾਫ ਵੀ ਕੋਈ ਕਾਨੂੰਨ ਬਣਨਾ ਚਾਹੀਦਾ, ਜਿਹੜੀ ਚੀਜ਼ ਸਮਾਜ ਦੇ ਲਈ ਜਾਂ ਫਿਰ ਸੂਬੇ ਦੇ ਲਈ ਜਿਹੜੀ ਘਾਤਕ ਹੋਵੇ?
ਬਿਲਕੁਲ ਮਨਦੀਪ ਜੀ, ਦੇਖੋ ਇਹਦਾ ਚੋਣ ਕਮਿਸ਼ਨ, ਸੁਪਰੀਮ ਕੋਰਟ ਲਗਾਤਾਰ ਟਿੱਪਣੀਆਂ ਕਰ ਚੁੱਕੇ ਨੇ ਪਹਿਲਾਂ ਵੀ, ਪੰਜਾਬ ਦਾ ਪਾਣੀ ਮੁਕਾ ਤਿਆ ਸਾਰਾ ਜਿਹੜਾ ਇਹ ਮੁਫਤਖੋਰੀ ਨੇ, ਬਹੁਤ ਉਹਦਾ ਨੁਕਸਾਨ ਹੋਇਆ।
ਹੂੰ।
ਤੇ ਇਸੇ ਤਰ੍ਹਾਂ ਜਿਹੜੇ ਬਾਕੀ ਆਰਥਿਕਤਾ ਕਿੰਨੀ ਨੁਕਸਾਨਦੇਹ ਹੋ ਗਈ। ਉਂਝ ਵੀ ਜਿਹੜੇ ਬਣਾਏ ਜਾਂਦੇ ਨੇ ਨਾ ਜੀ, ਜਿਹੜੇ ਚੋਣ ਮੈਨੀਫੈਸਟੋ 'ਚ ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਉਹ ਕਾਨੂੰਨੀ ਤੌਰ ਤੇ ਉਹਨਾਂ ਨੂੰ ਕਾਨੂੰਨਨ ਜੋੜਿਆ ਜਾਣਾ ਚਾਹੀਦਾ ਹੈ, ਜਿਹੜਾ ਹੈਗਾ ਚੋਣ ਸੁਧਾਰਾਂ 'ਚ ਸ਼ਾਮਲ ਕਰਕੇ।
ਹੂੰ। ਜੀ।
ਵੀ ਜੇ ਕੋਈ ਵਾਅਦਾ ਇੰਨੀ ਦੇਰ 'ਚ ਪਾਰਟੀ ਪੂਰਾ ਨਹੀਂ ਕਰਦੀ ਜਾਂ ਜਿੱਥੋਂ ਕਿਹਾ ਜਾਂਦਾ, ਹੁਣ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਰੇਤੇ ਤੋਂ ਇੰਨੀ ਆਮਦਨ ਕਰਾਂਗੇ ਜੀ, ਅਸੀਂ ਸ਼ਰਾਬ ਤੋਂ ਇੰਨੀ ਆਮਦਨ ਕਰਾਂਗੇ, ਅਸੀਂ ਇੰਨੀ ਜੀ ਐਸ ਟੀ 'ਚ ਵਾਧਾ ਕਰਾਂਗੇ। ਉਹਨਾਂ ਨੇ ਕਿਹਾ ਸੀ ਅਸੀਂ ਤਾਂ ਕੋਈ ਕਰਜ਼ੇ ਹੀ ਨਹੀਂ ਲਾਵਾਂਗੇ, ਸਗੋਂ ਪੁਰਾਣੇ ਕਰਜ਼ਿਆਂ ਨੂੰ ਉਤਾਰਾਂਗੇ। ਪਰ ਹਾਲ ਉਸ ਤੋਂ ਉਲਟ ਹੈ, ਕਿਉਂਕਿ ਸੜਕਾਂ ਦੇ ਕਿਨਾਰੇ ਬੋਰਡ ਬਾਰਡ ਬੋਰਡ ਲਾ ਕੇ ਅਖਬਾਰਾਂ 'ਤੇ ਹੋਰ ਚੈਨਲਾਂ 'ਤੇ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਕਿੰਨੇ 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 ਸੌ ਕਰੋੜ ਰੁਪਈਆ ਤਾਂ ਸਿਰਫ ਇਸ਼ਤਿਹਾਰਬਾਜ਼ੀ 'ਤੇ ਹੀ ਫੂਕਿਆ ਜਾ ਰਿਹਾ। ਅਤੇ ਜੇ ਤੁਸੀਂ ਕੁਝ ਕਰ ਰਹੇ ਹੋ ਫਿਰ ਇਸ਼ਤਿਹਾਰਾਂ ਦੀ ਤਾਂ ਲੋੜ ਹੀ ਨਹੀਂ ਜਿਹੜੀ ਇੰਨੇ ਪੈਸੇ ਉਹਦੇ 'ਤੇ ਖਰਚੇ ਖਰਚ ਕੀਤੇ ਜਾ ਰਹੇ ਨੇ। ਬਿਲਕੁਲ ਇਹ ਸੁ ਕਿਸੇ ਵੀ ਸੂਬੇ ਲਈ ਇਹ ਨੁਕਸਾਨਦੇਹ ਹੈ ਅਤੇ ਪੰਜਾਬ ਦੀ ਆਰਥਿਕਤਾ ਦਾ ਹਾਲ ਬਹੁਤ ਮਾੜਾ ਹੈ। ਕਿਸੇ ਅਰਥ ਵਿਗਿਆਨ ਦੇ ਕਿਸੇ ਜਿਹੜੇ ਚਿੰਤਕ ਨੇ, ਤੁਸੀਂ ਉਹਨਾਂ ਤੋਂ ਉਹਨਾਂ ਨਾਲ ਕਿਤੇ ਗੱਲ ਕਰਕੇ ਦੇਖੋ ਵੀ ਪੰਜਾਬ ਖੜਿਆ ਕਿੱਥੇ ਹੈ। ਪੰਜਾਬ ਦਾ ਬਹੁਤ ਮਾੜਾ ਹਾਲ ਹੈ। ਅਗਲੇ ਸਮਿਆਂ 'ਚ ਤਾਂ ਪੰਜਾਬ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹ ਦੇਣ ਜੋਗਾ ਪੈਸਾ ਵੀ ਨਹੀਂ ਰਹਿਣਾ ਅਤੇ ਲੱਖਾਂ ਅਸਾਮੀਆਂ ਪੰਜਾਬ 'ਚ ਖਾਲੀਆਂ ਪਈਆਂ ਨੇ। ਨੌਜਵਾਨ ਸਾਡੇ ਵਿਹਲੇ ਨੇ ਜਾਂ ਜਹਾਜ਼ ਭਰ ਭਰ ਕੇ ਉਹ ਆਪਣੇ ਸੁਪਨਿਆਂ ਦੀ ਦੁਨੀਆ 'ਚ ਆਪਣੇ ਚੰਗੇ ਸਿਸਟਮ ਲਈ ਉਹ ਵਿਦੇਸ਼ਾਂ ਨੂੰ ਉਡਾਰੀਆਂ ਮਾਰ ਰਹੇ ਨੇ, ਕਿਉਂਕਿ ਉਹਨਾਂ ਨੂੰ ਇੱਥੋਂ ਨਹੀਂ ਮਿਲ ਰਿਹਾ ਉਹਨਾਂ ਦਾ ਭਵਿੱਖ।
ਹੂੰ।
ਕਿਤੇ ਨਾ ਉਹਨਾਂ ਦੇ ਮੁਕਾਬਲੇ ਦਾ ਕੋਈ ਉਹਨਾਂ ਨੂੰ ਸਿਸਟਮ ਲੱਭ ਰਿਹਾ, ਇਸ ਕਰਕੇ ਉੱਧਰ ਜਾ ਰਹੇ ਨੇ। ਲੱਖਾਂ ਅਸਾਮੀਆਂ ਖਾਲੀ ਨੇ, ਜਿਹੜੀਆਂ ਖਾਲੀ ਹੁੰਦੀਆਂ ਨੇ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਅਸਾਮੀਆਂ ਖਾਲੀ ਰਹਿਣ ਦਾ ਕਾਰਨ ਵੀ ਪੈਸਾ ਹੀ ਹੈ, ਜੇ ਆਰਥਿਕਤਾ ਹੋਵੇ ਤਾਂ ਜਿੰਨੀ ਮਰਜ਼ੀ ਅਸਾਮੀਆਂ ਭਰੀਆਂ ਜਾ ਸਕਦੀਆਂ ਨੇ।
ਬਿਲਕੁਲ।
ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਬਹੁਤ ਨੁਕਸਾਨਦਾਇਕ ਨੇ ਤੇ ਸਾਰੀਆਂ ਧਿਰਾਂ ਨੂੰ ਸਿਰ ਜੋੜ ਕੇ ਇਹਨਾਂ ਵੱਲ ਜ਼ਰੂਰ ਬੈਠ ਕੇ ਕੋਈ ਸੋਚਣਾ ਚਾਹੀਦਾ ਹੈ ਕਿ ਅਜਿਹਾ ਓਨੇ ਕੁ ਇੱਕ ਓਨੇ ਕੁ ਆਰਥਿਕ ਓਨੇ ਕੁ ਵਾਅਦਾ ਕਰੀਏ ਜਿੰਨਾ ਕੁ ਅਸੀਂ ਪੁਗਾ ਸਕੀਏ।
ਜੀ, ਕਿਉਂਕਿ ਚੀਮਾ ਸਾਹਿਬ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਹਰਿਆਣਾ ਦੇ ਵਿੱਚ ਚੋਣਾਂ ਹੋਈਆਂ ਸੀ ਤਾਂ ਕਿਹਾ ਜਾ ਰਿਹਾ ਸੀ ਜੇ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਗੱਠਜੋੜ ਨਹੀਂ ਹੋਇਆ ਤਾਂ ਕਰਕੇ ਹਾਰ ਹੋਈ ਹੈ। ਕਾਂਗਰਸ ਕਹਿੰਦੀ ਵੀ ਜੇਕਰ ਜਿਹੜੀ ਆਮ ਆਦਮੀ ਪਾਰਟੀ ਵੱਲ ਵੋਟ ਚਲੀ ਗਈ, ਜੇਕਰ ਕਾਂਗਰਸ ਵੱਲ ਆ ਜਾਂਦੀ ਤਾਂ ਕਾਂਗਰਸ ਦੀ ਸਰਕਾਰ ਬਣ ਜਾਂਦੀ। ਕਿਤੇ ਹੁਣ ਆਮ ਆਦਮੀ ਪਾਰਟੀ ਦੇ ਲਈ ਦਿੱਲੀ ਦੇ ਵਿੱਚ ਚੁਣੌਤੀ ਨਹੀਂ ਬਣੂਗੀ ਕਿਤੇ ਜਿਹੜਾ ਜੋ ਕੁ ਸਥਿਤੀ ਹਰਿਆਣਾ ਦੇ ਵਿੱਚ?
ਦੇਖੋ ਮਨਦੀਪ ਜੀ, ਇਵੇਂ ਹੈ ਕਿ ਆਮ ਆਦਮੀ ਪਾਰਟੀ ਨੇ ਹਰਿਆਣਾ 'ਚ ਭਾਰਤੀ ਜਨਤਾ ਪਾਰਟੀ ਦੀ ਜਿੱਤ ਲਈ ਰਾਹ ਪੱਧਰਾ ਕੀਤਾ ਸੀ ਤੇ ਹੋ ਸਕਦਾ ਦਿੱਲੀ 'ਚ ਉਹ ਕਾਂਗਰਸ ਵਾਲੇ ਆਪਣਾ ਬਦਲਾ ਲੈ ਲੈਣ,
ਹੂੰ ਬਦਲਾ।
ਕਿਉਂਕਿ ਵੋਟ ਭਾਰਤੀ ਜਨਤਾ ਪਾਰਟੀ ਦੀ ਤਾਂ ਜਿਹੜੀ ਵੋਟ ਹੈ ਉਹ ਸੰਗਠਿਤ ਵੋਟ ਹੈ, ਉਹਨਾਂ ਦੀ ਇੱਕ ਆਪਣਾ ਵਿਸ਼ੇਸ਼ ਵੋਟ ਬੈਂਕ ਹੈ ਜਿਹੜਾ ਉਹਨਾਂ ਨੂੰ ਪੈਣ ਵਾਲਾ ਹੈ।
ਹੂੰ
ਇਸ ਕਰਕੇ ਜਿਹੜੀ ਕਾਂਗਰਸ ਕੋਲੇ ਵੋਟ ਜਾਏਗੀ ਫਿਰ ਉਹ ਨੁਕਸਾਨ ਤਾਂ ਉੱਥੇ ਆਮ ਆਦਮੀ ਪਾਰਟੀ ਦਾ ਹੀ ਹੋਊਗਾ, ਉੱਥੇ ਆਮ ਆਦਮੀ ਪਾਰਟੀ ਮੁੱਖ ਧਿਰ ਹੈ।
ਬਿਲਕੁਲ। ਹੂੰ ਬਿਲਕੁਲ।
ਇਸ ਕਰਕੇ ਜੇ ਹਰਿਆਣੇ 'ਚ ਆਮ ਆਦਮੀ ਪਾਰਟੀ ਨੇ ਕਾਂਗਰਸ ਦੀ ਸਰਕਾਰ ਬਣਨੋਂ ਰੋਕਤੀ ਸੀ ਤਾਂ ਹੋ ਸਕਦਾ ਹੁਣ ਕਾਂਗਰਸ ਵਾਲੇ ਫਿਰ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੋਂ ਰੋਕ ਦੇਣ ਵੋਟ ਤੋੜ ਕੇ।
ਹੂੰ ਬਿਲਕੁਲ ਜੀ। ਚੀਮਾ ਸਾਹਿਬ, ਤੁਹਾਡਾ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।